ਉੱਚੇ ਥਾਂ 'ਚ ਆਏ ਅਸੀਂ ਬੈਠੇ ਸੀ, ਜਿਹੜਾ ਬਰਾਂਡੇ 'ਚ ਉਹ ਤੀ ਤੇ ਮਤਲਬ ਵਿਚਾਲੇ ਨੀਵਾਂ ਤੀ। ਉਹ 'ਚੋਂ ਜਦੋਂ ਕੋਈ ਪਾਣੀ ਪੀਣ ਜਾਂਦਾ ਸੀ, ਜਿਵੇਂ ਐਸ ਲੋਟ ਵੀਰੇ, ਜਿਵੇਂ ਆ ਮੇਰੀ ਉਂਗਲੀ ਵੱਡੀ ਛੋਟੀ ਹੈ, ਐਂ ਕਿੱਲ ਜਾ ਤੀ, ਉਹ ਨਾ ਫਿਰ ਅਗਲੇ ਦੇ ਸਿਰ 'ਚ ਮਾਰਦੀ ਸੀ ਜਿਹੜਾ ਕੋਈ ਪਾਣੀ ਪੀਂਦਾ ਸੀ। ਫਿਰ ਉਹਦੇ ਵਿੱਚੋਂ ਦੇਖ ਲੈ ਇੰਨੀ ਭੈੜੀ ਧਾਰ ਸਿਰ 'ਚੋਂ ਅਗਲੇ ਦੇ ਲਹੂ ਦੀ ਆਉਂਦੀ। ਪੀਪਿਆਂ ਨਾਲ ਫਿਰ ਪਾਣੀ ਲੈ, ਲਹੂ ਵਾਲਾ ਪਾਣੀ, ਫਿਰ ਕਹਿੰਦੇ ਲਓ ਪੀ ਲਓ। ਜਦੋਂ ਸਾਨੂੰ ਤੇਹ ਤੀ, ਅਸੀਂ ਪੀਤਾ ਵੀਰੇ, ਜਿੰਨਾ ਵੀ ਪੀਤਾ ਗਿਆ ਓਨਾ ਪੀਤਾ।
ਮਾਤਾ ਜੀ ਆ ਜਾਂ ਹੋਰ ਲੋਕ ਸੀਗੇ, ਔਰਤਾਂ ਸੀ, ਤਾਂ ਜਦ ਉਹਨਾਂ ਦਾ ਕੋਈ ਆਪਣਾ ਮਰਦਾ ਸੀ, ਉਹ ਚੀਕ ਚਿਹਾੜਾ ਪੈਂਦਾ ਸੀ ਕਿ ਸ਼ਾਂਤ ਰਹਿੰਦੇ ਸੀ?
ਇੱਕ ਉੱਥੇ ਵੀਰੇ ਇੱਥੇ ਸੀਗੀ ਭਲਮਾਨ ਦੀ ਬੁੜੀ ਸੀ, ਉਹਦਾ ਮੁੰਡਾ ਸੀ, ਉਹ ਪੱਗ ਪਾਉਣ ਲੱਗੀ, ਕਹਿੰਦੇ ਮਾਈ ਐ ਹੋਣਾ ਕਿ ਇੱਧਰ ਹੀ ਕਰਦੀ ਤੈਨੂੰ ਵੀ। ਉਹ ਵਿਚਾਰੀ ਉੱਠ ਕੇ ਫਿਰ ਪਰੇ ਹੋ ਗਈ, ਉੱਥੇ ਹੀ ਪੱਗ ਪਾਤੀ। ਲੈ ਪੁੱਤ, ਕਹਿੰਦੀ ਤੇਰੇ ਕਰਮਾਂ 'ਚ ਆਹੀ ਕੁਛ ਤੀ। ਫਿਰ ਦੇਖਣਾ ਤਾਂ ਬਥੇਰਾ ਔਖਾ ਸੀ ਭਾਈ। ਹਾਂ, ਝੱਲਿਆ ਤਾਂ ਬਥੇਰਾ ਔਖਾ, ਕੀ ਕਰਿਆ ਵੀ ਕੀ ਜਾਵੇ। ਫਿਰ ਵੀਰੇ ਮੈਨੂੰ ਉਵੇਂ ਜਿਵੇਂ ਗੋਲੀਆਂ ਚੱਲਦੀਆਂ ਦੀਣੀਆਂ ਰਾਤ ਨੂੰ, ਫਿਰ ਮੈਂ ਲੁਕ ਜਾਣਾ।
ਅੱਛਾ।
ਹਾਂ, ਫਿਰ ਜੋ ਲੁਕ ਇੱਥੇ ਆ ਕੇ ਕੋਈ ਬਰੇ 10-15 ਵਰ੍ਹਿਆਂ ਤੋਂ ਵੀ ਜ਼ਿਆਦੇ।
ਇੱਥੇ ਆ ਕੇ ਵੀ?
ਫਿਰ ਮੈਂ ਲੁਕ ਜਾਣਾ, ਫਿਰ ਮੇਰੇ ਫਿਰ ਕੂਕਾਂ ਨਿਕਲ ਜਾਣੇ। ਮੈਨੂੰ ਸਾਰੀਆਂ ਕਹਿਣ ਲੱਗ ਗਈਆਂ ਵੀ ਤੂੰ ਦੇਗ ਨਹੀਂ ਕਰਾਈ, ਵੀ ਤੈਨੂੰ ਤਾਂ ਦਿਖਾਈ ਦਿੰਦਾ, ਵੀ ਤੂੰ ਜਾ ਕੇ ਆ। ਮੈਂ ਕਿਹਾ ਮੈਨੂੰ ਡਰ ਲੱਗਦਾ। ਤੇ ਚੱਲ ਕਹਿੰਦੇ ਕੋਈ ਨਹੀਂ ਵੀ ਤੂੰ ਚੱਲ, ਸਾਰੇ ਆ ਗਏ, ਐ ਨਹੀਂ ਕੁਛ ਹੁੰਦਾ। ਮੈਂ ਬਾਗੀ ਨਾਲ, ਮੈਨੂੰ ਨੀਂਦ ਨਹੀਂ ਆਈ ਗੁਰਦੁਆਰੇ ਦੇ ਵਿੱਚ। ਫਿਰ ਅਸੀਂ ਆ ਕੇ ਆਪਦੀ ਗੱਡੀ ਦੇ ਵਿੱਚ ਰਾਤ ਨੂੰ ਪਏ। 4 ਵਜੇ ਫਿਰ ਸੁਪਨਾ ਸ਼ੁਰੂ ਹੋਇਆ ਹੋਇਆ, ਜਣੀ ਮੈਂ ਪੌੜੀਆਂ 'ਚ ਬੈਠੀ ਹਾਂ, ਮੈਨੂੰ ਦੇਗ ਦਿੰਦੇ ਨੇ, ਵਿੱਚ ਗੁਲਾਬ ਜਾਮਣ ਹੈ। ਮੈਂ ਦਮ ਦੇਣੇ ਫੇਰ ਖੜੀ ਹੋ ਗਈ। ਉਧਰੋਂ ਬਾਬਿਆਂ ਨੇ ਵਾਕ ਲੈ ਲਿਆ। ਫਿਰ ਜਦੋਂ ਮੈਂ ਦੇਗ ਕਰਾਤੀ, ਫੇਰ ਨਹੀਂ ਮੈਨੂੰ ਮੁੜ ਕੇ ਦਿਖਾਈ ਦਿੱਤੀ ਕਦੇ ਵੀ।